ਜਿਨ੍ਹਾਂ ਵੋਟਾਂ ਦੇ ਨਾਲ, ਜਿਨ੍ਹਾਂ ਮਸ਼ੀਨਾਂ ਦੇ ਨਾਲ ਵੋਟਾਂ ਹੋਣੀਆਂ ਨੇ, ਉਹਨਾਂ ਵੋਟਾਂ ਮਸ਼ੀਨਾਂ ਆਦਿ ਦੀ ਜਾਣਕਾਰੀ ਦੇਣ ਦੇ ਲਈ ਵੱਖਰੇ ਤੌਰ ਤੇ ਇੱਕ ਹੋਰ ਟੀਮ ਜਿਹੜੀ ਹੈ, ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਰਹੇ ਨੇ, ਤਾਂ ਜੋ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਜੱਟਾ ਜਾਗ ਪਈ ਆ, ਕੁੜੀਆ ਜਾਗ ਪਈ ਆ। ਆਮ ਤੌਰ ਤੇ ਇਹ ਬੋਲੀਆਂ ਵਿਆਹਾਂ ਦੇ ਵਿੱਚ ਸੁਣਨ ਨੂੰ ਮਿਲਦੀਆਂ ਨੇ, ਪਰ ਇਹਨਾਂ ਬੇਟੀਆਂ ਨੇ ਉਸ ਜਾਗੋ ਨੂੰ ਇਲੈਕਸ਼ਨ ਦੇ ਨਾਲ, ਚੋਣਾਂ ਦੇ ਨਾਲ ਜੋੜ ਕੇ ਇੱਕ ਨਵੀਂ ਆਈਟਮ ਤਿਆਰ ਕੀਤੀ ਹੈ। ਆਓ ਉਹਦਾ ਆਨੰਦ ਮਾਣਦੇ ਹਾਂ।
ਜਾਗੋ ਲੋਕੋ, ਤੁਸੀਂ ਜਾਗੋ ਬਈ ਹੁਣ, ਕਿਉਂ ਤੁਸੀਂ ਜਾਗੋ ਬਈ ਹੁਣ ਜਾਗੋ ਆਈ ਹੈ। ਬੱਚਿਓ ਤੁਸੀਂ ਜਾਗੋ ਬਈ ਹੁਣ ਜਾਗੋ ਆਈ ਹੈ। ਅਠਾਰਾਂ ਸਾਲਾਂ ਦੇ ਹੋ ਗਏ ਜੇ ਤੁਸੀਂ, ਅਠਾਰਾਂ ਸਾਲਾਂ ਦੇ ਹੋ ਗਏ ਜੇ ਤੁਸੀਂ, ਵੋਟ ਨਵੀਂ ਬਣਾ ਲਓ ਬਈ ਹੁਣ ਜਾਗੋ ਆਈ ਹੈ। ਨਵੀਆਂ ਵੋਟਾਂ ਬਣਾ ਲਓ ਬਈ ਹੁਣ ਜਾਗੋ ਆਈ ਹੈ। ਵੋਟਾਂ ਵਿੱਚ ਜੇ ਸੁਧਾਰੀ ਕਰਨੀ, ਫਾਰਮ ਅੱਠ ਭਰਵਾਓ ਬਈ ਹੁਣ ਜਾਗੋ ਆਈ ਹੈ। ਸਦਾ ਜਨਮ ਤਾਰੀਖ ਬਦਲਣੀ, ਫਾਰਮ ਅੱਠ ਭਰਾਓ ਬਈ ਹੁਣ ਜਾਗੋ ਆਈ ਹੈ।
ਉਹਨੇ ਇਹੋ ਜਾਗਰਤੀ ਦੇਣੀ ਹੈ ਕਿ ਜਿਹੜੇ ਚੰਗੇ ਨੇਤਾ ਨੇ, ਚਾਹੇ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦੇ ਆ, ਜਿਹੜੇ ਚੰਗੇ ਨੇਤਾ ਨੇ ਉਹਨਾਂ ਨੂੰ ਵੋਟ ਦਿੱਤੀ ਜਾਵੇ, ਤਾਂ ਜੋ ਸਾਡਾ ਭਾਰਤ ਜਿਹੜਾ ਹੈ, ਜਿਹੜਾ ਲੋਕਤੰਤਰ ਹੈ ਦੁਨੀਆ ਦਾ ਸਭ ਤੋਂ ਵੱਡਾ, ਉਹਦੇ ਵਿੱਚ ਉਹ ਲੋਕ ਚੁਣ ਕੇ ਆ ਜਾਣ ਸਾਹਮਣੇ ਜਿਹੜੇ।
Principal sir, worthy teacher and my dear friends, नमस्कार। मेरा नाम जसप्रीत कौर है और आज मैं आपके सामने वोट का महत्व विषय पर चंद पंक्तियां बोलने जा रही हूँ। अपने देश के लिए वोट करने की शक्ति भारत जैसे लोकतांत्रिक देश का एक महत्वपूर्ण हिस्सा है। प्रत्येक वोट हमारे देश के बेहतर भविष्य के लिए मायने रखता है। हम भाग्यशाली हैं कि हमें वोट देने का संवैधानिक अधिकार मिला है।
Respected nodal SVEEP officer Mandeep sir ਜੀ, ਅਹ ਉਹਨਾਂ ਦੇ ਨਾਲ ਆਈ ਹੋਈ ਸਾਰੀ respected team, respected teachers and my dear students, ਸਭ ਤੋਂ ਪਹਿਲਾਂ ਤਾਂ ਮੈਂ ਮਨਦੀਪ ਸਰ ਔਰ ਉਹਨਾਂ ਦੀ ਸਾਰੀ ਟੀਮ ਦਾ ਇੱਥੇ ਪਹੁੰਚਣ ਤੇ ਆਪਣੇ ਤੇ ਆਪਣੇ ਪੂਰੇ ਸਟਾਫ ਦੇ ਵੱਲੋਂ ਨਿੱਘਾ ਸਵਾਗਤ ਕਰਦੀ ਹਾਂ। ਮਨਦੀਪ ਸਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਐਜ਼ ਅ ਨੋਡਲ ਆਫੀਸਰ ਜਿਹੜੇ ਆ, ਉਹ ਬੜੇ ਹੀ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਨੇ ਔਰ ਇਹਦੇ ਲਈ ਬਹੁਤ ਵਾਰੀ ਉਹਨਾਂ ਨੂੰ ਮਾਨਯੋਗ
ਬਹੁਤ ਹੀ ਸਤਿਕਾਰਯੋਗ ਲੈਕਚਰਰ ਸਾਹਿਬਾਨ, ਨੋਡਲ ਸਾਹਿਬਾਨ, ਅਸਿਸਟੈਂਟ ਨੋਡਲ ਸਾਹਿਬਾਨ ਅਤੇ ਪੂਰੇ ਸਵੀਪ ਟੀਮ ਦੇ ਮੈਂਬਰ।
ਸਤਿਕਾਰਯੋਗ ਸੀਮਾ ਮੈਡਮ, ਸਮੂਹ ਸਟਾਫ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬੈਠਾ ਪ੍ਰੋਗਰਾਮ 'ਤੇ ਦੇਖ ਰਿਹਾ ਸੀ ਕਿ ਜਿਹੜੇ ਮੁੰਡੇ ਬੈਠੇ ਆ ਨਾ, ਇਹ ਘੱਟ ਤਵੱਜੋ ਦੇ ਰਹੇ ਆ। ਤੇ ਮੈਂ ਨਾ ਬੇਨਤੀ ਕਰਨੀ ਚਾਹੁੰਦਾ ਬੱਚਿਆਂ ਨੂੰ ਕਿ ਮੈਂ ਜਿੰਨਾ ਵੀ ਚਿਰ ਬੋਲਾਂ, ਤੁਹਾਡਾ ਧਿਆਨ ਮੇਰੇ ਵੱਲ ਹੋਣਾ ਚਾਹੀਦਾ। ਇਹ ਮੇਰੀ ਰਿਕੁਐਸਟ ਆ ਤੁਹਾਨੂੰ। ਕੁੜੀਆਂ ਬਹੁਤ ਧਿਆਨ ਨਾਲ ਸੁਣ ਰਹੀਆਂ, ਪਰ ਮੁੰਡੇ ਮੈਂ ਦੇਖਿਆ ਕੁਝ ਬੱਚੇ ਸੌਂ ਰਹੇ ਪਿੱਛੇ, ਕੁਝ ਆਸੇ-ਪਾਸੇ ਦੇਖ ਰਹੇ ਆ। ਤੇ ਪੁੱਤਰ, ਇਹ ਜਿਹੜਾ ਪ੍ਰੋਗਰਾਮ ਹੈ ਨਾ, ਇਹ ਟੀਚਰਾਂ ਵਾਸਤੇ ਨਹੀਂ ਹੈ, ਕਿਉਂਕਿ ਟੀਚਰ ਅਵੇਅਰ ਆ, ਇਹ ਪੜ੍ਹੇ ਲਿਖੇ ਲੋਕ ਆ, ਇਹਨਾਂ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਜਿਹੜਾ ਸਵੀਪ ਪ੍ਰੋਗਰਾਮ ਆ, ਇਹ ਤੁਹਾਡੇ ਵਾਸਤੇ ਹੈ।
Sir, worthy teachers and my dear friends, a very good morning. आज लोकतंत्र के इस पूरब पर मेरी कविता का शीर्षक है जागो मतदाता जागो। लोकतंत्र सबसे विशाल भारत को माना जाता है। लोकतंत्र की पहली सीढ़ी मतदाता कहलाता है। जागो जागो ओ मतदाता, ये लोकतंत्र का नारा है। घर से निकलकर बूथ पर पहुंचो, हिंदुस्तान हमारा है। मतदान करे सब मतदाता, ये मंत्र फूंकते जाना है। इस लोकतंत्र की गंगा में हम सबने पुण्य कमाना है।
ਦੇ ਰਾਹੀਂ।
ਸਤਿਕਾਰਯੋਗ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਅਧਿਆਪਕਗਣ ਤੇ ਪਿਆਰੇ ਬੱਚੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸ਼ੁਭ ਸਵੇਰ। ਸਭ ਤੋਂ ਪਹਿਲੇ ਧੰਨਵਾਦ ਕਰਨਾ ਚਾਹਾਂਗੀ ਸਾਰੇ ਹੀ ਸਵੀਪ ਮੈਂਬਰਸ ਦਾ ਕਿ ਉਹ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅੱਜ ਉਹ ਸਾਡੇ ਸਕੂਲ ਪਧਾਰੇ ਤੇ ਸਾਡੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ, ਉਹਨਾਂ ਦੀ ਸ਼ਲਾਘਾ ਕੀਤੀ। ਸਾਰੇ ਬੱਚੇ ਉਹਨਾਂ ਨੂੰ ਇੱਥੇ ਪਾ ਕੇ ਬਹੁਤ।
ਪਿੰਡ ਮਨਸੂਰਪੁਰ ਦੇ ਵਿੱਚ ਆਏ, ਕੀ ਕਹਿਣਾ ਚਾਹੁੰਦੇ ਹੋ?
ਸਾਡਾ ਮੁੱਖ ਮਕਸਦ ਇੱਥੇ ਆਉਣਾ ਇਹੀ ਆ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਤੇ ਇਹ ਲੋ ਪੋਲਿੰਗ ਬੂਥ ਆ ਸਾਡੇ ਮੁਕੇਰੀਆਂ ਦਾ। ਇਸ ਕਰਕੇ ਸਾਡੀ ਟੀਮ ਇੱਥੇ ਆਈ ਹੈ। ਸਪੈਸ਼ਲ ਸਕੂਲ ਦੇ ਵਿੱਚ ਸਵੀਪ ਮੇਲਾ ਕਰਾਇਆ ਗਿਆ, ਵੱਖ-ਵੱਖ ਗਤੀਵਿਧੀਆਂ ਕਰਾਈਆਂ ਗਈਆਂ, ਜਿਵੇਂ ਕਿ ਰੰਗੋਲੀ ਕੰਪੀਟੀਸ਼ਨ ਆ, ਬੱਚਿਆਂ ਨੇ ਸਪੀਚ ਦਿੱਤੀ ਆ। ਇੱਕ ਇਹਨਾਂ ਨੇ ਮਾਡਲ ਪੋਲਿੰਗ ਬੂਥ ਬਣਾਇਆ, ਪਿੰਕ ਬੂਥ, ਜਿਹਦੇ ਰਾਹੀਂ ਬੱਚਿਆਂ ਨੂੰ ਅਵੇਅਰ ਕੀਤਾ ਗਿਆ, ਕਿਉਂਕਿ ਬੱਚਿਆਂ ਦੇ ਥਰੂ ਅਸੀਂ ਇਹ ਮੈਸੇਜ ਪਿੰਡ ਦੇ ਵਿੱਚ ਪਹੁੰਚਾਉਣਾ ਚਾਹੁੰਦੇ ਆ, ਘਰ ਘਰ ਪਹੁੰਚਾਉਣਾ ਚਾਹੁੰਦੇ ਆ ਕਿ ਇੱਕ ਜੂਨ ਨੂੰ ਸਾਰੇ ਲੋਕ ਜਿਹੜਾ ਆ ਉਹ ਵੋਟ ਪਾਉਣ ਜਾਣ, ਆਪਣੇ ਅਧਿਕਾਰ ਦੀ ਵਰਤੋਂ ਕਰਨ।
ਜਿੰਨੇ ਵੀ ਸਕੂਲਾਂ ਦੇ ਵਿੱਚ ਤੁਸੀਂ ਐਂਟਰੀ ਕੀਤੀ ਹੈ, ਉਹਨਾਂ ਸਕੂਲ ਤੇ ਆਹ ਸਕੂਲ ਦੇ ਵਿੱਚ ਕੁਝ ਤੁਹਾਨੂੰ ਡਿਫਰੈਂਸ ਨਜ਼ਰ ਆ ਰਿਹਾ?
ਹਾਂਜੀ, ਬਿਲਕੁਲ ਜੀ। ਅਸੀਂ ਵੱਖ-ਵੱਖ ਕਾਲਜਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ ਜਾਂਦੇ ਹਾਂ। ਹਰੇਕ ਦੀ ਗਤੀਵਿਧੀਆਂ ਦੇ ਵਿੱਚ ਕੋਈ ਨਾ ਕੋਈ ਚੇਂਜ ਹੁੰਦੀ ਆ। ਅੱਜ ਮਨਸੂਰਪੁਰ ਦੇ ਵਿੱਚ ਇੱਕ ਖਾਸ ਚੀਜ਼ ਦੇਖਣ ਨੂੰ ਮਿਲੀ ਹੈ ਕਿ ਇਹਨਾਂ ਨੇ ਇੱਥੇ ਪਿੰਕ ਬੂਥ ਬਣਾਇਆ, ਜੋ ਕਿ ਬਹੁਤ ਵਧੀਆ ਚੀਜ਼ ਆ। ਬੱਚਿਆਂ ਨੂੰ ਵੀ ਪਤਾ ਲੱਗਾ ਕਿ ਪਿੰਕ ਬੂਥ ਦੀ ਮਹੱਤਤਾ ਕੀ ਆ ਤੇ ਕਿਵੇਂ ਇਹ ਜਿਹੜਾ ਬੂਥ ਦੇ ਉੱਤੇ ਪਾਰਟੀਸਪੇਸ਼ਨ ਕਰਨੀ ਹੈ, ਕਿਵੇਂ ਇਲੈਕਸ਼ਨ ਪ੍ਰੋਸੈਸ ਜਿਹੜਾ ਪੂਰਾ ਚੱਲਦਾ ਆ, ਪੋਲਿੰਗ ਪ੍ਰੋਸੈਸ ਕਿਵੇਂ ਚੱਲਦਾ ਆ, ਉਹਦੇ ਬਾਰੇ ਬੱਚਿਆਂ ਨੂੰ ਪਤਾ ਲੱਗਿਆ। ਇੱਕ ਚੰਗਾ ਸੰਦੇਸ਼।
ਬੱਚੇ ਇਸ ਚੀਜ਼ ਤੋਂ ਕਾਫੀ ਪ੍ਰਭਾਵਿਤ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਹੀ ਰਹੇ ਹੋ ਬੱਚਿਆਂ ਵਿੱਚ ਕਿੰਨਾ ਉਤਸ਼ਾਹ ਆ, ਬੱਚਿਆਂ ਨੇ ਕਿੰਨਾ ਆਪ ਅੱਗੇ ਹੋ ਕੇ ਜਿਹੜੀਆਂ ਸਾਰੀਆਂ ਐਕਟੀਵਿਟੀਆਂ ਕੀਤੀਆਂ। ਇੱਕ ਚੰਗੀ ਚੀਜ਼।
ਤੁਹਾਡੀ ਕੀ ਅਪੀਲ ਹੈ ਜਨਤਾ ਨੂੰ?
ਮੇਰੀ ਜਨਤਾ ਨੂੰ ਇਹੀ ਅਪੀਲ ਹੈ ਕਿ ਇਸ ਵਾਰੀ ਦਾ ਜਿਹੜਾ ਸਾਡਾ ਨਾਅਰਾ ਹੈ ਕਿ ਇਸ ਵਾਰ ਸੱਤਰ ਪਾਰ, ਮੈਂ ਆਪਣੇ ਮੁਕੇਰੀਆਂ ਵਾਸੀਆਂ ਨੂੰ, ਜਿੰਨੇ ਵੀ ਪੀ ਡਬਲਯੂ ਡੀ ਵੋਟਰ ਆ, ਟਰਾਂਸਜੈਂਡਰ ਵੋਟਰ ਆ, ਨਿਊਲੀ ਯੰਗ ਵੋਟਰ ਆ, ਸਾਰਿਆਂ ਨੂੰ ਇਹ ਅਪੀਲ ਕਰਦਾ ਹੈ ਕਿ ਇੱਕ ਜੂਨ ਨੂੰ ਜਾ ਕੇ ਆਪਣੀ ਵੋਟ ਜ਼ਰੂਰ ਪਾਉਣ, ਆਪਣੇ ਅਧਿਕਾਰ ਦੀ ਵਰਤੋਂ ਕਰਨ।
ਤੁਸੀਂ ਦੋ ਬੋਲ ਆਪਣੇ ਗੀਤ ਸੁਣਾ ਦਿਓ ਜਾਂਦੇ ਜਾਂਦੇ।
ਹਾਂਜੀ, ਅਸੀਂ ਇੱਕ ਗੀਤ ਰਿਕਾਰਡ ਕੀਤਾ ਹੈ ਜੀ ਤੇ ਇਸ ਵਾਰੀ ਚੋਣਾਂ ਦੇ ਸੰਬੰਧ ਵਿੱਚ, ਸਵੀਪ ਜਾਗਰੂਕਤਾ, ਵੋਟਰ ਜਾਗਰੂਕਤਾ ਲਈ ਉਹਦੇ ਦੋ ਬੋਲ ਨੇ ਜੀ ਕਿ ਲੋਕਤੰਤਰ ਦਾ ਪਰਬ ਹੈ ਆਇਆ, ਆਜੋ ਹਿੱਸਾ ਪਾਈਏ, ਇੱਕ ਜੂਨ ਨੂੰ ਰਲ ਮਿਲ ਸਾਰੇ ਆਜੋ ਵੋਟਾਂ ਪਾਈਏ, ਇੱਕ ਜੂਨ ਨੂੰ ਰਲ ਮਿਲ ਸਾਰੇ ਆਜੋ ਵੋਟਾਂ ਪਾਈਏ।
ਧੰਨਵਾਦ। ਨਾ ਤੁਹਾਡਾ ਜੀ?
ਮੇਰਾ ਨਾਮ ਰਿਤੂ ਸ਼ਰਮਾ ਹੈ।
ਤੁਸੀਂ ਇਸ ਪ੍ਰੋਗਰਾਮ ਦੇ ਇੰਚਾਰਜ ਹੋ?
ਹਾਂਜੀ ਸਰ।
ਕਿਸ ਤਰ੍ਹਾਂ ਰਿਹਾ ਪ੍ਰੋਗਰਾਮ?
ਅੱਜ ਦਾ ਸਾਡਾ ਸਵੀਪ ਪ੍ਰੋਗਰਾਮ ਬੜਾ ਹੀ ਵਧੀਆ ਰਿਹਾ।
ਨੋਡਲ ਸਵੀਪ ਅਫਸਰ ਸ਼੍ਰੀ ਮਨਦੀਪ ਕੁਮਾਰ ਜੀ ਤੇ ਉਹਨਾਂ ਦੀ ਟੀਮ ਵੱਲੋਂ ਸਾਡੇ ਸਕੂਲ ਅੱਜ ਸ਼ਿਰਕਤ ਕੀਤੀ ਗਈ ਔਰ ਬੱਚਿਆਂ ਨੇ ਜਾਗੋ, ਰੰਗੋਲੀ ਔਰ ਡੈਮੋ ਪੋਲਿੰਗ ਬੂਥ ਬਣਾ ਕੇ ਉਹਨਾਂ ਉਹਨਾਂ ਨੂੰ ਬੜਾ ਅੱਛਾ ਲੱਗਾ। ਮਨਦੀਪ ਸਰ ਨੇ, ਉਹਨਾਂ ਦੀ ਟੀਮ ਨੇ ਸਾਰੀ ਐਕਟੀਵਿਟੀਜ਼ ਨੂੰ ਬਹੁਤ ਪਸੰਦ ਕੀਤਾ ਔਰ ਉਹਨਾਂ ਨੇ ਬੱਚਿਆਂ ਰਾਹੀਂ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਜੋ ਵੀ ਜਿਨ੍ਹਾਂ ਦੀ ਵੀ ਉਮਰ ਅਠਾਰਾਂ ਸਾਲ ਜਾਂ ਉਸ ਤੋਂ ਵੱਧ ਹੈ, ਉਹ ਲੋਕੀ ਜ਼ਰੂਰ ਆਪਣੇ ਬੂਥ ਤੇ ਜਾ ਕੇ ਵੋਟ ਪਾਉਣ ਤਾਂ ਕਿ ਜਿਹੜੀ VOTING percentage ਹੈ ਉਹ ਵੱਧ ਸਕੇ ਤੇ ਹਰ ਵਿਅਕਤੀ ਜੋ ਹੈ ਆਪਣੀ VOTING ਨੂੰ ਇਨਸ਼ੋਰ ਕਰੇ।
My name is Jaspreet Kaur and ਸਾਡੇ ਸਕੂਲੇ ਅੱਜ ਸਵੀਪ ਟੀਮ ਆਈ ਸੀ। ਉਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ। ਉਹਨੇ ਸਾਨੂੰ ਵੋਟਾਂ ਦਾ ਮਹੱਤਵ ਦੱਸਿਆ ਕਿ ਵੋਟ ਕਿਵੇਂ ਪੈਣੀ ਹੈ ਤੇ ਵੋਟ ਕਿਵੇਂ ਪੈਣੀ ਹੈ।
ਜੋ ਕੁਝ ਤੁਸੀਂ ਸਿੱਖਿਆ ਵਾ ਵੋਟਾਂ ਦੇ ਬਾਰੇ, ਜਾਗਰੂਕ ਤੁਹਾਨੂੰ ਕੀਤਾ ਵਾ, ਕੀ ਇਹ ਜਾਣਕਾਰੀ ਤੁਸੀਂ ਆਪਣੇ ਮਾਤਾ ਪਿਤਾ ਨੂੰ, ਆਪਣੇ ਭੈਣ ਭਰਾਵਾਂ ਜਾਂ ਆਂਢ ਗੁਆਂਢ ਨੂੰ ਦੋਗੇ?
ਹਾਂਜੀ, ਜ਼ਰੂਰ ਦੇਵਾਂਗੇ।
ਕੀ ਕਹੋਗੇ?
ਉਹਨਾਂ ਕਹਿਣਾ ਕਿ ਜਿਹੜੇ ਸਾਡੇ ਭੈਣ ਭਰਾ ਜਿਹੜੇ ਵੀ ਅਠਾਰਾਂ ਸਾਲ ਦੀ ਉਮਰ ਹੋਈ ਆ ਉਹਨਾਂ ਦੀ, ਆਪ ਵੋਟ ਪਾਓ ਜਾ ਕੇ। ਵੋਟ ਬਹੁਤ ਜ਼ਰੂਰੀ ਹੈ ਪਾਣੀ। ਇੱਥੇ ਬੂਥ ਬਣਾਏ ਗਏ ਸਕੂਲੇ ਸਾਡੇ।
ਚਲੋ।